पूर्व केंद्रीय राज्य मंत्री विजय सांपला को मनाने उनके घर पंजाब भाजपा प्रदेश अध्यक्ष सुनील जाखड़, हरजीत सिंह ग्रेवाल व वनीत जोशी पहुंचे। यहां सांपला और उनके बेटे साहिल सांपला से सुनील जाखड़ ने बंद कमरे में बैठक की। इस मौके पर उन्होंने मीडिया से बात करते हुए कहा कि सांपला की टिकट को लेकर मजबूत दावेदारी थी, लेकिन इन्होंने अपनी भावनाओं को अलग रखकर पार्टी के लिए काम करने की बात की और प्रधानमंत्री के सपने को पूरा करने की बात की, जिसमें इस बार चार सौ पार की बात कही जा रही है।
ਬੀਜੇਪੀ ਦੀ ਪਛਾਣ ਇੱਕ ਡਿਸਪਲਿਨਡ ਪਾਰਟੀ ਦੇ ਤੌਰ ਤੇ ਹੈ ਤੇ ਇਹਦਾ ਜਿੰਦਾ ਜਾਗਦਾ ਰੂਪ ਜਿਹੜਾ ਹੈ ਸਾਂਪਲਾ ਸਾਹਿਬ ਦੀ ਭਾਵਨਾ 'ਚ ਸਪਸ਼ਟ ਹੁੰਦਾ ਹੈ। ਅੱਜ ਕਿਸੇ ਤੋਂ ਓਹਲੇ ਨਹੀਂ ਵੀ ਟਿਕਟ ਦੀ ਦਾਅਵੇਦਾਰੀ ਇਹਨਾਂ ਦੀ ਕਿੰਨੀ ਮਜ਼ਬੂਤ ਤੇ ਸਸ਼ਕਤ ਤੇ ਲੋਕਾਂ ਦੀ ਭਾਵਨਾ ਨਾਲ ਜੁੜੀ ਸੀਗੀ, ਪਰ ਉਹਦੇ ਬਾਵਜੂਦ ਮੈਂ ਇਸ ਗੱਲ ਦਾ ਅੱਜ ਇਹਨਾਂ ਦਾ ਮੁਰੀਦ ਹਾਂ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ, ਪਾਰਟੀ ਦੇ ਡਿਸਪਲਿਨ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ, ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਮੈਂ ਲੋਕਾਂ ਦੀ ਭਾਵਨਾਵਾਂ ਵੀ ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ, ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਇੱਕ ਨਿਰਾਸ਼ਾ ਹੈ, ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ, ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ ਰਾਏ ਹੈ ਵੀ ਆਹ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾਵਾਂ ਨੂੰ ਨਹੀਂ, ਅੱਜ ਮਸਲਾ ਦੇਸ਼ ਦਾ ਹੈ, ਮਸਲਾ ਆਈਡੀਓਲੋਜੀ ਦਾ ਹੈ, ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦਾ ਹੈ। ਇਹਦੇ ਮੱਦੇਨਜ਼ਰ ਇਹਨਾਂ ਨੇ ਦੇਖ ਕੇ ਜੋ ਫੈਸਲਾ ਲਿਆ, ਮੈਂ ਇਹਨਾਂ ਦਾ ਆਭਾਰੀ ਹਾਂ, ਧੰਨਵਾਦ ਕਰਦਾ। ਪਾਰਟੀ ਨੂੰ ਮਜ਼ਬੂਤ ਕਰਨਾ ਆਪਾਂ ਸਾਰਾ ਰਲ ਮਿਲ ਕੇ, ਇਹਨਾਂ ਦੇ ਜੋ ਵੀ ਖਦਸ਼ੇ ਹੈ, ਜਿਹੜੇ ਇਹਨਾਂ ਦੀ ਸ਼ੰਕਾਵਾਂ ਹੈ, ਉਹ ਸਾਰੀਆਂ ਦੂਰ ਕਰਨਾ ਪਾਰਟੀ ਦਾ ਫਰਜ਼ ਬਣਦਾ। ਮੈਂ ਜਿਹੜਾ ਇੱਥੇ ਆਇਆ, ਪਾਰਟੀ ਹਾਈ ਕਮਾਂਡ ਦੀ ਸਹਿਮਤੀ, ਉਹਨਾਂ ਦੀ ਰਾਏ ਨਾਲ, ਉਹਨਾਂ ਦੀ ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਭਾਵਨਾ ਦੀ ਜਿਹੜੀ ਉਹਨਾਂ ਤਾਈਂ ਆਵਾਜ਼ ਪਹੁੰਚੀ ਹੈ, ਜਿਹੜੀ ਇਹਨਾਂ ਦੀ ਗੱਲ ਹੋਈ, ਉਹਨੂੰ ਲੈ ਕੇ ਇੱਥੇ ਆਇਆ। ਤੇ ਮੈਂ ਸਮਝਦਾ ਅਸੀਂ ਤਕੜੇ ਹੋ ਕੇ ਆ ਜਿਹੜੇ ਬੀਜੇਪੀ ਦੇ ਚਾਰ ਸੌ ਤੋਂ ਪਲੱਸ ਸੀਟਸ ਆਣੀ ਹੈ, ਉਹਦੇ 'ਚ ਪੰਜਾਬ ਦਾ ਯੋਗਦਾਨ ਭਰਪੂਰ ਰਹੂਗਾ। ਇਸ ਭਰੋਸੇ ਨਾਲ ਮੈਂ ਇੱਥੋਂ ਚੱਲਿਆ।
ਜ਼ਿੰਮੇਵਾਰੀ ਦੀ ਜਾ ਰਹੀ ਹੈ?
ਦੇਖੀਏ, ਜ਼ਿੰਮੇਵਾਰੀਆਂ ਤਾਂ ਬਹੁਤ ਹੈ ਸਭ, ਜ਼ਿੰਮੇਵਾਰੀ ਤਾਂ ਅੱਜ ਤਾਂ ਸ਼ੁਰੂਆਤ ਹੀ ਹੋਣ ਲੱਗੀ ਹੈ ਸਾਹਿਬ। ਆਹ ਤਾਂ ਪਹਿਲਾਂ ਜਦੋਂ ਫੈਸਲਾ ਲੈ ਲਿਆ ਪਾਰਟੀ ਨੇ ਵੀ ਅਸੀਂ ਇਕੱਲੇ ਲੜਨਾ ਹੈ, ਤੇ ਆ ਮਸਲਾ ਸਿਰਫ ਇੱਥੇ ਦੋ ਦੋ ਹਜ਼ਾਰ ਚੌਵੀ ਤੇ ਨਹੀਂ ਨਿਬੜਨਾ ਸਾਹਿਬ, ਦੋ ਹਜ਼ਾਰ ਸਤਾਈ ਸਾਹਮਣੇ ਖੜੀ ਹੈ ਸਾਹਿਬ।
नहीं सांपला जी को सर कहीं और से चुनाव लड़ाने की कोई बात हुई है या
देखिए, चुनाव लड़ाना कहाँ से किसको क्या मिलेगा ये फैसला हाईकमांड ने करना है, पर ये मैं आपको सामने दे सकता हूँ कि जो भी फैसला लिया जाएगा पंजाब के देश के हित में, उसमें सब पार्टी के निगाह में सबसे प्राइम जो पोजीशन है वो सांपला साहब की हमेशा बनी रहेगी।
ਪਾਰਟੀ ਜਿਹੜੀ ਹੈ ਪਰਿਵਾਰਵਾਦ ਨੂੰ ਲੈ ਕੇ ਕਾਫੀ ਮਤਲਬ ਦੂਸਰੀਆਂ ਪਾਰਟੀਆਂ।
वहीं हरजीत सिंह ग्रेवाल ने बात करते हुए कहा कि सांपला साहिब पार्टी के वफादार सिपाही हैं और पार्टी के लिए ही काम करेंगे।
ਕਿਸ ਤਰ੍ਹਾਂ ਦੀ ਮੀਟਿੰਗ ਸੀ ਕੀ?
ਬਹੁਤ ਅੱਛੀ ਮੀਟਿੰਗ ਸੀ। ਸਾਂਪਲਾ ਜੀ ਸਾਡੇ ਬਹੁਤ ਬੜੇ ਲੀਡਰ ਆ ਪਾਰਟੀ ਦੇ, ਉਹ ਰਹਿਣਗੇ।
ਸਰ, ਕੋਈ ਡਿਮਾਂਡ ਰੱਖੇਗੀ, ਕੋਈ ਜ਼ਿੰਮੇਵਾਰੀ?
ਕੋਈ ਡਿਮਾਂਡ ਨਹੀਂ, ਉਹ ਡਿਮਾਂਡ ਵਾਲੇ ਥੋੜਾ ਨੇ, ਉਹ ਖੁਦ ਲੀਡਰ ਨੇ ਜੀ। ਪਾਰਟੀਆਂ ਇਹਨਾਂ ਨਾਲ ਹੁੰਦੀਆਂ ਨੇ, ਇਹ ਪਾਰਟੀਆਂ ਨਾਲ ਨਹੀਂ ਹੁੰਦੇ। ਠੀਕ ਹੈ, ਬੜਾ ਲੀਡਰ ਆ ਸਾਡਾ, ਅਸੀਂ ਸਾਰੇ।
ਸਮੇਂ ਆਉਣ ਤੇ ਕੋਈ ਕੋਈ ਇਹੋ ਜਿਹੀ ਗੱਲ ਹੋਈ ਕਿ ਕੋਈ ਵੱਡੀ ਜ਼ਿੰਮੇਵਾਰੀ ਦੇਣ ਦੀ?
ਉਹ ਤਾਂ ਰਹਿਣੀਆਂ ਨੇ ਜ਼ਿੰਮੇਵਾਰੀਆਂ ਤਾਂ। ਅਸੀਂ ਪੰਜਾਬ 'ਚ ਗਰੋ ਕਰਨਾ ਤਾਂ ਸਾਨੂੰ ਸਾਂਪਲਾ ਜੀ ਵਰਗੇ ਲੀਡਰਾਂ ਦੀ ਜ਼ਰੂਰਤ ਹੈ। ਬੜੇ ਲੀਡਰ ਨੇ ਸਾਡੇ, ਉਹ ਕੇਂਦਰੀ ਮੰਤਰੀ ਵੀ ਰਹੇ ਨੇ, ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ, ਸਾਡੇ ਪ੍ਰਧਾਨ ਰਹੇ, ਅੱਗੇ ਵੀ ਜ਼ਿੰਮੇਵਾਰੀਆਂ ਮਿਲਣੀਆਂ ਨੇ।